ਇਸ਼ਕ ਆਪ ਵੀ ਅਵੱਲਾ, ਇਹਦੇ ਕੰਮ ਵੀ ਅਵੱਲੇ। ਜਿਹਦੇ ਪੇਸ ਪੈ ਜਾਂਦਾ, ਕੱਖ ਛੱਡਦਾ ਨਹੀਂ ਪੱਲੇ। ਰੱਖਦਾ ਅਕਲ ਨਾਲ ਵੈਰ ਏ, ਕੁੱਤਿਆਂ ਦੇ ਚੁੰਮਦਾ ਪੈਰ ਏ। ਜ਼ਿਆਦਾਤਰ ਆਪਾਂ ਇਹ ਗੱਲਬਾਤ ਸੁਣੀ ਹੋਊਗੀ, ਪਰ ਤੁਹਾਨੂੰ ਪਤਾ ਵੀ ਕੁੱਤਿਆਂ ਦੇ ਪੈਰ ਕਿਹਨੇ ਚੁੰਮੇ ਸੀ, ਕਿਹੜੇ ਆਸ਼ਕ ਨੇ ਚੁੰਮੇ ਸੀ? ਇਹ ਕਹਾਣੀ ਆ ਤਕਰੀਬਨ 1450 ਸਾਲ ਪਹਿਲਾਂ ਦੀ, ਮੌਲਾ ਅਲੀ ਦੇ ਜ਼ਮਾਨੇ ਵੇਲੇ ਦੀ ਕਹਾਣੀ ਆ ਇਹ, ਕਿ ਲੈਲਾ ਮਜਨੂੰ ਹੋਏ ਨੇ ਉੱਧਰ ਹੀ ਸ਼ਾਮ ਮੁਲਕ ਦੇ ਵਿੱਚ ਹੀ। ਕਿ ਅਸਲ ਦੇ ਵਿੱਚ ਨਾਮ ਮਜਨੂੰ ਦਾ ਕੈਸ ਸੀ। ਮਜਨੂੰ ਤਾਂ ਕਿਹਾ ਜਾਂਦਾ ਪਾਗਲ ਨੂੰ, ਦੀਵਾਨੇ ਨੂੰ। ਜਦੋਂ ਲੈਲਾ ਦੇ ਪਿੱਛੇ ਪਾਗਲ ਹੋ ਗਿਆ ਸੀ, ਦੀਵਾਨਾ ਹੋ ਗਿਆ ਸੀ, ਲੋਕਾਂ ਨੇ ਫਿਰ ਉਹਨੂੰ ਮਜਨੂੰ ਮਜਨੂੰ ਕਹਿਣਾ ਸ਼ੁਰੂ ਕਰਤਾ ਸੀ। ਨਾਮ ਤਾਂ ਅਸਲ ਦੇ ਵਿੱਚ ਮਜਨੂੰ ਦਾ ਕੈਸ ਸੀ। ਪਰ ਗੱਲ ਇੱਥੇ ਕਰੀਏ ਕੁੱਤਿਆਂ ਦੇ ਪੈਰ ਚੁੰਮਣ ਦੀ, ਇਸ਼ਕ ਦੀ, ਕਿ ਇਸ਼ਕ ਕੀ ਕਰਵਾ ਆਂਦਾ ਬੰਦੇ ਤੋਂ, ਕਿਉਂਕਿ ਅੰਨ੍ਹਾ ਹੁੰਦਾ ਏ ਇਹ। ਆਸ਼ਕ ਕਹਿਣਾ ਸੌਖਾ ਆਪਣੇ ਆਪ ਨੂੰ, ਪਰ ਇਸ਼ਕ ਨੂੰ ਨਿਭਾਉਣਾ ਬਹੁਤ ਔਖਾ। ਕੀ ਹੋਇਆ ਕਿ ਮਜਨੂੰ ਨੇ ਲੈਲਾ ਪਿੱਛੇ ਬਹੁਤ ਲੋਕਾਂ ਤੋਂ ਗੱਲਾਂ ਬਾਤਾਂ ਕਹਾਈਆਂ, ਆਪਣੇ ਘਰਦਿਆਂ ਤੋਂ ਵੀ, ਬਹੁਤ ਲੋਕਾਂ ਤੋਂ ਸੁਣੀਆਂ ਸੁਣਾਈਆਂ। ਚਲੋ, ਜਦੋਂ ਹੱਦ ਮੁੱਕ ਗਈ ਤਾਂ ਘਰਦਿਆਂ ਨੇ ਵੀ ਸੋਚਿਆ ਵੀ ਜਦੋਂ ਹਟਦੇ ਤਾਂ ਹੈ ਨਹੀਂ ਹੁਣ ਦੋਨੇ ਜਣੇ, ਚਲੋ ਇਹਨਾਂ ਦਾ ਵਿਆਹ ਕਰਕੇ ਆਪਾਂ ਇਹਨਾਂ ਦੀ ਗੱਲ ਨਿਬੇੜੀਏ। ਜਿਵੇਂ ਆਪਾਂ ਪੰਜਾਬੀ ਦੇ ਵਿੱਚ ਕਹਿ ਲਈਏ ਵੀ ਘਰਦਿਆਂ ਨੇ ਕਹਿ ਤਾ ਵੀ ਇਹਨਾਂ ਦਾ ਆਪਾਂ ਫਾਹਾ ਵੱਢੀਏ। ਚਲੋ ਜੀ, ਵਿਆਹ ਰੱਖਤਾ ਮਜਨੂੰ ਦਾ ਲੈਲਾ ਦੇ ਨਾਲ। ਵਿਆਹ ਆ ਗਿਆ। ਮਜਨੂੰ ਦੇ ਘਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਨੇ, ਲੈਲਾ ਦੇ ਘਰ ਦੇ ਵਿੱਚ ਵੀ ਰੌਣਕਾਂ ਲੱਗੀਆਂ ਹੋਈਆਂ ਨੇ। ਵਿਆਹ ਵਾਲੇ ਦਿਨ ਮਜਨੂੰ ਬਰਾਤ ਲੈ ਕੇ ਆਇਆ ਲੈਲਾ ਦੇ ਪਿੰਡ। ਜਦੋਂ ਲੈਲਾ ਦੇ ਪਿੰਡ ਬਰਾਤ ਲੈ ਕੇ ਆਇਆ, ਘੋੜੀ ਜਦੋਂ ਲਾੜੇ ਦੀ ਲੈਲਾ ਦੇ ਘਰ ਦੇ ਮੂਹਰੇ ਆ ਕੇ ਖੜ੍ਹੀ, ਉਹਦੀ ਗਲੀ ਦੇ ਮੂਹਰੇ ਦੀ ਆ ਕੇ ਖੜ੍ਹੀ, ਉਹ ਅਚਾਨਕ ਲੈਲਾ ਵਾਲੀ ਗਲੀ ਦੇ ਵਿੱਚੋਂ ਨਾ, ਜਿਹੜੀ ਗਲੀ ਦੇ ਵਿੱਚ ਲੈਲਾ ਦਾ ਘਰ ਸੀ, ਉਸ ਗਲੀ ਦੇ ਵਿੱਚੋਂ ਕੁੱਤਾ ਨਿਕਲ ਆਇਆ। ਮਜਨੂੰ ਨੇ ਸ਼ੇਰਾਂ ਦੇ ਵਿੱਚ ਜਦੋਂ ਦੇਖਿਆ ਤਾਂ ਅਚਾਨਕ ਸੋਚਿਆ ਕਿ ਯਾਰ, ਕੁੱਤਾ ਆਇਆ, ਮੇਰੇ ਮਹਿਬੂਬ ਦੀ ਗਲੀ ਵਿੱਚੋਂ ਆਇਆ, ਮੇਰੇ ਯਾਰ ਦੀ ਗਲੀ ਵਿੱਚੋਂ ਆਇਆ। ਉਹ ਅਚਾਨਕ ਉਤਰਿਆ ਘੋੜੀ ਤੋਂ, ਉਤਰ ਕੇ ਸਾਹਮਣੇ ਜਾ ਕੇ ਕੁੱਤੇ ਨੂੰ ਫੜ ਕੇ ਉਹਦੇ ਪੈਰ ਚੁੰਮਣੇ ਸ਼ੁਰੂ ਕਰਤੇ। ਉੱਧਰੋਂ ਕੁੜੀ ਵਾਲੇ ਵੀ, ਲੈਲਾ ਦੇ ਘਰ ਦੇ ਵੀ ਖੜ੍ਹੇ ਦੇਖ ਰਹੇ ਨੇ, ਇੱਧਰੋਂ ਬਰਾਤੀ ਵੀ ਦੇਖ ਰਹੇ ਨੇ ਕਿ ਯਾਰ, ਇਹ ਤਾਂ ਸੱਚੀ ਹੀ ਸ਼ੁਦਾਈ ਆ, ਲੈ ਕੁੱਤੇ ਦੇ ਪੈਰ ਚੁੰਮੀ ਜਾਂਦਾ ਬੈਠਾ اتر ਕੇ, ਚੰਗਾ ਭਲਾ ਵਿਆਹ ਤੇਰਾ ਹੋ ਰਿਹਾ, ਤੂੰ ਕੁੱਤਿਆਂ ਦੇ ਪੈਰ ਚੁੰਮਦਾ ਫਿਰਦਾ। ਉਹ ਫਿਰ ਉਹਨਾਂ ਲੋਕਾਂ ਨੂੰ ਕਹਿਣਾ, ਤੁਹਾਨੂੰ ਨਹੀਂ ਪਤਾ, ਕਹਿੰਦਾ, ਇਹ ਕੁੱਤਾ ਨਹੀਂ, ਇਹ ਕੁੱਤਾ ਮੇਰੇ ਯਾਰ ਦੀ ਗਲੀ ਵਿੱਚ ਦੀ ਗੁਜ਼ਰ ਕੇ ਆਇਆ, ਮੇਰੇ ਮਹਿਬੂਬ ਦੀ ਗਲੀ ਵਿੱਚ ਦੀ ਗੁਜ਼ਰ ਕੇ ਆਇਆ। ਮੇਰਾ ਮਹਿਬੂਬ, ਮੇਰਾ ਯਾਰ ਮੇਰੇ ਲਈ ਇੰਨਾ ਅਜ਼ੀਜ਼ ਆ, ਇੰਨਾ ਮੇਰੇ ਕਰੀਬ ਆ ਕਿ ਉਹਦੇ ਗਲੀ ਦੇ ਵਿੱਚੋਂ ਆਉਣ ਵਾਲੇ ਕੁੱਤੇ ਵੀ ਮੇਰੇ ਲਈ ਅਫਜ਼ਲ ਨੇ, ਕੁੱਤੇ ਵੀ ਮੇਰੇ ਲਈ ਅਦਬਦਾਰ ਨੇ, ਇੰਨਾ ਅਦਬ। ਹੁਣ ਜਦੋਂ ਐਸਾ ਕੰਮ ਕਰਾਂਗੇ ਆਪਾਂ ਘਰਦਿਆਂ ਦੇ ਸਾਹਮਣੇ, ਕੁੜੀ ਵਾਲਿਆਂ ਦੇ ਸਾਹਮਣੇ, ਕੁੜੀ ਥੋੜ੍ਹਾ ਤੋਰਦਾ ਹੁੰਦਾ ਬੰਦਾ ਨਾਲ, ਅਗਲਾ ਕਹਿੰਦਾ ਸ਼ੁਦਾਈ ਆ।
ਚਲੋ ਜੀ, ਉਹਨਾਂ ਨੇ ਇਨਕਾਰ ਕਰਤਾ, ਕਹਿੰਦੇ ਭਾਈ ਅਸੀਂ ਨਹੀਂ ਵਿਆਹੁਣੀ ਕੁੜੀ, ਵੀ ਲੈ ਜਾਓ ਆਪਣੀ ਬਰਾਤ ਮੋੜ ਕੇ, ਅਸੀਂ ਨਹੀਂ ਕੁੜੀ ਵਿਆਹੁਣੀ। ਹੁਣ ਗੱਲ ਇੱਥੇ ਇਹ ਆਉਂਦੀ ਆ ਕਿ ਇਸ਼ਕ ਆ ਨਾ ਜਿਹੜਾ, ਇਸ਼ਕ ਕਿਸੇ ਚੀਜ਼ ਨੂੰ ਹਾਸਲ ਕਰਨ ਦਾ ਨਾਮ ਨਹੀਂ ਹੈਗਾ, ਆਪਣੇ ਮਹਿਬੂਬ ਨੂੰ ਹਾਸਲ ਕਰਨ ਦਾ ਨਾਮ ਨਹੀਂ ਹੈਗਾ। ਇਸ਼ਕ ਤਾਂ ਬਸ ਪਿਆਰ ਕਰਨ ਦਾ ਨਾਮ ਹੀ ਹੈ। ਬਸ ਪਿਆਰ ਕਰੀ ਚੱਲ, ਪਿਆਰ ਕਰੀ ਚੱਲ, ਮੁਹੱਬਤ ਕਰੀ ਚੱਲ। ਕਿਸੇ ਚੀਜ਼ ਨੂੰ ਮੁਹੱਬਤ ਕਰਨੀ ਸ਼ੁਰੂ ਕਰ ਦੀ ਨਾ, ਉਹਨੂੰ ਹਾਸਲ ਕਰਨ ਦਾ ਨਾਮ ਮੁਹੱਬਤ ਨਹੀਂ ਹੈਗਾ, ਬਸ ਉਹਨੂੰ ਪਿਆਰ ਕਰਨ ਦਾ ਨਾਮ। ਹਾਲਾਂਕਿ ਲੈਲਾ ਦੇ ਘਰੇ ਬਰਾਤ ਲੈ ਕੇ ਆ ਗਿਆ ਸੀ, ਲੈਲਾ ਮਿਲਣ ਵਾਲੀ ਸੀ ਉਹਨੂੰ, ਜਿਹੜੀ ਲੈਲਾ ਦੀ ਖਾਤਰ ਪੂਰੀ ਦੁਨੀਆ ਤੋਂ ਜੁੱਤੀਆਂ ਖਾਧੀਆਂ ਨਾ, ਉਹ ਬਸ ਕੁਛ ਕੁ ਘੜੀਆਂ ਦੇ ਵਿੱਚ ਨਿਕਾਹ ਹੋਏ ਤੋਂ ਬਾਅਦ ਲੈਲਾ ਉਹਦੀ ਹੋਣ ਵਾਲੀ ਸੀ। ਪਰ ਉਹ ਚੀਜ਼ ਦਾ ਖਿਆਲ ਨਹੀਂ ਉਹਨੂੰ ਵੀ ਅੱਜ ਲੈਲਾ ਮੈਨੂੰ ਹਾਸਲ ਹੋ ਰਹੀ ਹੈ। ਨਾ, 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 ਬਸ ਉਹ ਤਾਂ ਇਸ ਚੀਜ਼ ਦੇ ਵਿੱਚ ਰੁੱਝਿਆ ਹੋਇਆ ਸੀ ਕਿ ਮੈਂ ਲੈਲਾ ਨੂੰ ਬੇਹੱਦ ਪਿਆਰ, ਹੱਦ ਦੀ ਹੱਦ ਮੁਕਾ ਦਾਂ ਪਿਆਰ ਦੀ। ਇਹ ਗੱਲਾਂ ਬਾਤਾਂ ਨੇ ਆਸ਼ਕਾਂ ਦੀਆਂ। ਆਸ਼ਕ ਕਹਿਲਾਉਣਾ ਸੌਖਾ ਗਾ, ਪਰ ਆਸ਼ਕ ਬਣਨਾ ਬਹੁਤ ਔਖਾ। ਇਸ਼ਕ ਦੇ ਘਰ ਬਹੁਤ ਦੂਰ ਨੇ।